ਬੁਖਾਰ ਹੋ ਜਾਣਾ, ਛਾਤੀ ਜਾਮ ਹੋ ਜੇ, ਤੁਹਾਨੂੰ ਰੇਸ਼ਾ ਗਿਰਦਾ ਹੈ, ਜ਼ੁਕਾਮ ਹੋ ਗਿਆ ਹੈ, ਛਾਤੀ ਜਾਮ ਹੋ ਗਈ ਹੈ ਤੇ ਬੁਖਾਰ ਹੈ, ਇਹਨਾਂ ਸਾਰੀਆਂ ਸਮੱਸਿਆਵਾਂ ਦੇ ਵਿੱਚ ਘਰ ਦੀਆਂ ਵਟਾਈਆਂ ਹੋਈਆਂ ਸੇਵੀਆਂ ਕੰਮ ਆਉਂਦੀਆਂ ਨੇ। ਇਹਨਾਂ ਦਿਨਾਂ 'ਚ ਅਸੀਂ ਸਿਰਫ ਇਸ ਨੂੰ ਤਿਉਹਾਰ ਤੱਕ ਸੀਮਤ ਰੱਖ ਲਿਆ। ਸ਼੍ਰੀ ਗੁੱਗਾ ਜਾਹਰ ਪੀਰ ਜੀ ਦੇ ਦਿਨ ਚੱਲਦੇ ਨੇ। ਪੂਰਾ ਭਾਰਤ ਸ਼੍ਰੀ ਗੁੱਗਾ ਜਾਹਰ ਪੀਰ ਜੀ ਦੇ ਨਾਂ ਤੇ ਸੇਵੀਆਂ ਵਟਾ ਕੇ ਤਿਉਹਾਰ ਨੂੰ ਮਨਾਉਂਦੇ ਨੇ। ਪਰ ਸਾਡੇ ਬਜ਼ੁਰਗ ਇਸ ਤੋਂ ਬਿਮਾਰੀਆਂ ਦਾ ਵੀ ਲਾਹਾ ਲਿਆ ਕਰਦੇ ਸੀ, ਬਿਮਾਰੀਆਂ ਠੀਕ ਕਰਨ ਦੇ ਵਿੱਚ ਵੀ ਇਹ ਚੀਜ਼ ਕੰਮ ਆਉਂਦੀ ਹੈ। ਇਹ ਤੁਸੀਂ ਵਰਤਣਾ ਕਿਵੇਂ? ਆਪਾਂ ਤਾਂ ਸਿੱਧੀਆਂ ਬਣਾ ਕੇ ਖਾ ਲੈਂਦੇ ਹਾਂ, ਪਰ ਇਹਨੂੰ ਤਰੀਕਾ ਹੁੰਦਾ ਹੈ ਜੇ ਅਸੀਂ ਇਹਨੂੰ ਬਿਮਾਰੀ 'ਚ ਵਰਤਣਾ ਹੈ। ਅਗਰ ਬੱਚੇ ਦੀ ਛਾਤੀ ਜਾਮ ਹੋ ਜੇ, ਬੱਚੇ ਦੀ ਛਾਤੀ ਜਾਮ ਹੋ ਜੇ, ਇਸ ਸੂਰਤ ਦੇ ਵਿੱਚ ਤੁਸੀਂ 100-150 ਗ੍ਰਾਮ ਸੇਵੀਆਂ ਲਓ, ਇਹਨੂੰ ਦੁੱਧ ਦੇ ਵਿੱਚ ਤੁਸੀਂ ਉਬਾਲੋ, ਵਿੱਚ ਇਹਦੇ ਘੱਟੋ ਘੱਟ 10 ਤੋਂ 15 ਕਿਸ਼ਮਿਸ਼ ਪਾ ਦਿਓ ਜੀ, 4 ਤੋਂ 5 ਲੌਂਗ ਕੁੱਟ ਕੇ ਪਾ ਦਿਓ, ਇੱਕ ਵੱਡੀ ਇਲਾਚੀ ਕੁੱਟ ਕੇ ਪਾ ਦਿਓ। ਇਹਦੀ ਜਿਹੜੀ ਗਰੇਵੀ ਦੇ ਵਿੱਚੋਂ ਜਦ ਦੁੱਧ ਉਬਲੇਗਾ, ਉਹ ਦੁੱਧ ਦੇ 5-7 ਚਮਚ ਹਲਕੇ ਕੋਸੇ, ਜਿਹੜਾ ਬੱਚਾ ਸਹਿਣ ਕਰ ਸਕੇ, ਉਹ ਤੁਸੀਂ 5 ਤੋਂ 6 ਚਮਚ ਉਸ ਬੱਚੇ ਨੂੰ ਪਿਆ ਦਿਓ ਸਵੇਰੇ, 5-6 ਚਮਚ ਸ਼ਾਮੀਂ ਤੇ 5-6 ਚਮਚ ਦੁਪਹਿਰ ਨੂੰ। ਇਹਨਾਂ ਤਿੰਨਾਂ ਖੁਰਾਕਾਂ ਨਾਲ ਬੱਚੇ ਦੀ ਛਾਤੀ ਖੁੱਲ੍ਹ ਜੇਗੀ। ਤੇ ਜਿਹੜੇ ਮੇਰੇ ਵੀਰ ਨੂੰ ਜ਼ੁਕਾਮ ਹੈ ਜਾਂ ਖਾਂਸੀ ਹੈ, ਉਹ ਇਹਨਾਂ ਸੇਵੀਆਂ ਦਾ ਸੇਵਨ ਕਰ ਲੇ। ਜਿਹੜੀਆਂ ਸੇਵੀਆਂ ਆਪਾਂ ਤੁਹਾਨੂੰ ਦੱਸੀਆਂ ਨੇ, ਉਹਨਾਂ ਨੂੰ ਇਸ ਤਰੀਕੇ ਹੀ ਬਣਾ ਕੇ ਖਾ ਲੇ, ਬੱਚੇ ਦੀ ਛਾਤੀ ਖੁੱਲ੍ਹ ਜੇਗੀ। ਤੁਹਾਨੂੰ ਅਗਰ ਖਾਂਸੀ ਜ਼ੁਕਾਮ ਹੈ ਤਾਂ ਤੁਹਾਡੀ ਖਾਂਸੀ ਜ਼ੁਕਾਮ ਠੀਕ ਹੋ ਜਾਏਗੀ। ਜਿਹੜੇ ਮੇਰੇ ਵੀਰਾਂ ਨੂੰ ਬੁਖਾਰ ਹੋ ਜਾਂਦਾ ਹੈ, ਵੀ ਬੁਖਾਰ ਹੈ ਜਿਹੜਾ ਉਹ ਜਾਂਦਾ ਨਹੀਂ, ਤੁਸੀਂ ਦਵਾਈਆਂ ਲੈ ਰਹੇ ਹੋ, ਤਾਂ ਤੁਸੀਂ ਕੀ ਕਰੋ, ਰਾਤ ਨੂੰ ਇੱਕ ਪਾਈਆ ਦੁੱਧ ਉਬਾਲੋ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਉਬਾਲ ਕੇ ਅਗਰ ਤੁਸੀਂ ਮਿੱਠਾ ਪਾਣਾ ਚਾਹੁੰਦੇ ਪਾ ਲਓ, ਨਹੀਂ ਪਾਣਾ ਚਾਹੁੰਦੇ ਨਾ ਪਾਓ, ਅਗਰ ਪਾਣਾ ਚਾਹੁੰਦੇ ਤਾਂ ਸ਼ੱਕਰ ਹੀ ਪਾਇਓ। ਤੁਸੀਂ ਇੱਕ ਪਾਈਆ ਦੁੱਧ ਦੇ ਵਿੱਚ ਥੋੜ੍ਹੀਆਂ ਜਿਹੀਆਂ ਇੰਨੀਆਂ ਕੁ ਸੇਵੀਆਂ ਨੂੰ ਗਰਮ ਦੁੱਧ ਦੇ ਵਿੱਚ ਪਾ ਦਿਓ, ਗਲਾਸ ਦੇ ਵਿੱਚ ਚਮਚ ਨਾਲ ਹਿਲਾ ਕੇ ਇਹਨੂੰ ਪੀ ਜਾਓ, ਦੁੱਧ ਦੇ ਵਿੱਚ ਪਾ ਕੇ ਖਾ ਜਾਓ ਕੱਚੀਆਂ ਨੂੰ। ਤੇ ਉਸ ਤੋਂ ਬਾਅਦ ਤੁਸੀਂ ਤੁਰੰਤ ਰਜਾਈ ਲੈ ਕੇ ਸੌਂ ਜਾਓ। ਰਾਤ ਨੂੰ ਸੌਣ ਲੱਗਿਆਂ ਤੁਸੀਂ ਦੇਖੋਗੇ ਕਿ ਤੁਹਾਡੇ ਜਿਹੜਾ ਬੁਖਾਰ ਹੈ, ਇਹ ਘੰਟੇ ਡੇਢ ਘੰਟੇ ਦੇ ਅੰਦਰ ਹੀ ਖਤਮ ਕਰ ਦੇਗਾ। ਇਹ ਇਹਦਾ ਸਹੀ ਤਰੀਕਾ ਹੈ ਤੁਹਾਨੂੰ ਲੈਣ ਦਾ। ਇਹ ਪਸ਼ੂਆਂ ਤੇ ਵੀ ਕੰਮ ਕਰਦਾ ਜੀ। ਅਗਰ ਕਿਸੇ ਦਾ ਪਸ਼ੂ ਦੁੱਧ ਘੱਟ ਦਿੰਦਾ ਹੈ, ਤਾਂ ਤੁਸੀਂ ਲਗਭਗ 1 ਕਿਲੋ ਸੇਵੀਆਂ ਲੈਣੀਆਂ ਨੇ। 1 ਕਿਲੋ ਸੇਵੀਆਂ ਨੂੰ ਪਾਣੀ 'ਚ ਉਬਾਲ ਲਓ, ਚਾੜ੍ਹ ਲਓ। ਵਿੱਚ ਤੁਸੀਂ ਘੱਟੋ ਘੱਟ, ਪਸ਼ੂ ਅਗਰ ਠੰਡ 'ਚ ਆ ਗਿਆ ਤੇ ਦੁੱਧ ਘੱਟ ਦਿੰਦਾ, ਘੱਟੋ ਘੱਟ ਇੱਕ ਪਾਈਆ ਤੁਸੀਂ ਉਹਦੇ 'ਚ ਡਾਲਡਾ ਘਿਓ ਪਾ ਦਿਓ, ਠੀਕ ਹੈ ਜੀ। 10 ਕੁ ਲਾਚੀਆਂ ਕੁੱਟ ਕੇ ਪਾ ਦਿਓ ਵੱਡੀਆਂ, ਠੀਕ ਹੈ ਜੀ। ਔਰ ਇਹਨੂੰ ਚੰਗੀ ਤਰ੍ਹਾਂ ਉਬਾਲੋ, ਵਿੱਚ ਪੁਰਾਣਾ ਗੁੜ ਪਾਓ। ਪੁਰਾਣਾ ਗੁੜ ਜਿਹੜਾ ਹੁੰਦਾ, ਸਾਲ ਡੇਢ ਸਾਲ ਪੁਰਾਣਾ ਗੁੜ, ਪਾਈਆ ਖੰਡ ਉਹ ਪਾ ਦਿਓ। ਇਹ ਤੁਸੀਂ ਮੈਂਸ ਦੇ ਮੂਹਰੇ ਰੱਖ ਦਿਓ। ਮੈਂਸ ਖਾਣ ਤੋਂ ਬਾਅਦ ਅਗਰ ਮੈਂਸ ਸਰਦੀ ਦੇ ਵਿੱਚ ਆ ਗਈ ਹੈ, ਦੁੱਧ ਘੱਟ ਦਿੰਦੀ ਹੈ, ਤਾਂ ਇਹ ਪਹਿਲੇ ਹੀ ਖੁਰਾਕ ਦੇ ਨਾਲ ਜਿਹੜੀ ਤੁਹਾਡੀ ਮੈਂਸ ਹੈ ਉਹਨੂੰ ਠੰਡ ਦੂਰ ਹੋ ਜਾਏਗੀ, ਦੁੱਧ ਨੂੰ ਵੱਧ ਜਾਏਗੀ। ਇਹ ਸਾਡੇ ਪੁਰਾਣੇ ਬਜ਼ੁਰਗ ਇਹੀ ਨੁਸਖੇ ਵਰਤ ਕੇ ਆਪਣੀ ਸਿਹਤ ਨੂੰ ਠੀਕ ਰੱਖਿਆ ਕਰਦੇ ਸੀ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ।